ਗੁਰਾਇਆ ਪੁਲਿਸ ਨੇ ਅੰਤਰ ਡਿਸਟ੍ਰਿਕਟ ਲੁੱਟ ਖੋਹ ਕਰਨ ਵਾਲੇ ਖਤਰਨਾਕ ਗੈਂਗ ਦਾ ਪਰਦਾਫਾਸ਼ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਗੁਰਾਇਆ ਥਾਣੇ 'ਚ ਪ੍ਰੈਸ ਕਾਨਫਰੰਸ ਕਰਦੇ ਕਿਹਾ ਗਿਆ ਹੈ ਕਿ ਲੁੱਟ ਖੋਹ ਕਰਨ ਵਾਲੇ ਤਿੰਨ ਦੋਸ਼ੀ ਫੜੇ ਗਏ ਹਨ, ਜਿਨ੍ਹਾਂ ਦੇ ਕੋਲ ਬਾਰਾਂ ਮੋਬਾਈਲ ਫੋਨ, ਇੱਕ ਦਾਤਰ ਤੇ ਮੋਟਰਸਾਈਕਲ ਬਰਾਮਦ ਹੋਇਆ ਹੈ, ਜਿਨ੍ਹਾਂ ਦੀ ਪਹਿਚਾਣ ਮੰਗਤ ਰਾਮ ਬਾਸੀ ਪਿੰਡ ਜਮਾਲਪੁਰ, ਸੁਨੀਲ ਕੁਮਾਰ ਬਾਸੀ ਪਿੰਡ ਜਮਾਲਪੁਰ ਤੇ ਸਰਬਜੀਤ ਕੁਮਾਰ ਪਿੰਡ ਵਾਸੀ ਗੋਹਾਵਰ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਇਹਨਾਂ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਇਸ ਮੌਕੇ ਐਸਐਚਓ ਗੁਰਾਇਆ ਸਿਕੰਦਰ ਸਿੰਘ ਵੀ ਮੌਜੂਦ ਸਨ। ਤੁਸੀਂ ਵੀ ਸੁਣੋ ਕਿ ਹੋਰ ਕੁਝ ਇਸ ਮਾਮਲੇ ਦੇ ਵਿੱਚ ਕੀ ਕਿਹਾ ਹੈ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਜਲੰਧਰ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਜਿਹੜੇ ਲੁੱਟ ਖੋਹ ਕਰਦੇ ਨੇ ਉਹਨਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਆ। ਉਸ ਕੜੀ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਨਵੇਂ ਐਸਐਚਓ ਜਿਹੜੇ ਸਾਡੇ ਆਏ ਨੇ, ਇੰਸਪੈਕਟਰ ਸਿਕੰਦਰ ਸਿੰਘ ਤੇ ਉਹਦੀ ਟੀਮ ਨੇ ਕਾਫੀ ਅ, ਮਿਹਨਤ ਕੀਤੀ ਹੈਗੀ ਆ। ਇਸ ਵਿੱਚ ਅਸੀਂ ਇੱਕ ਗੈਂਗ ਸੀ ਜਿਹੜਾ ਕਿ ਇੰਟਰ ਡਿਸਟ੍ਰਿਕਟ ਗੈਂਗ ਹੈਗਾ, ਇਹ ਫਗਵਾੜੇ, ਲੁਧਿਆਣੇ ਅਤੇ ਫਿਲੌਰ, ਗੁਰਾਇਆ ਦੇ ਵਿੱਚ ਹਾਈਵੇ ਤੇ ਕ੍ਰਾਈਮ ਕਰਦਾ ਸੀ। ਇਹਨਾਂ ਨੇ ਤਕਰੀਬਨ ਪੱਚੀ ਵਾਰਦਾਤਾਂ ਜਿਹੜੀਆਂ ਅਸੀਂ ਕੀਤੀਆਂ ਸੀ। ਮੋਸਟਲੀ ਵਾਰਦਾਤਾਂ ਦਾ ਤਰੀਕਾ ਇਹ ਸੀ ਵੀ ਜਿਹੜੇ ਰਾਹਗੀਰ ਜਾਂਦੇ ਸਨ ਜਾਂ ਥੋੜ੍ਹੇ ਸਮੇਂ ਲਈ ਰੁਕਦੇ ਸਨ, ਉਹਨਾਂ ਨੂੰ ਇਹ ਅ, ਦਾਤਰ ਪੁਆਇੰਟ ਦੇ ਉੱਤੇ ਤੇ ਉਹਨਾਂ ਨੂੰ ਸੱਟ ਮਾਰ ਕੇ ਲੁੱਟ ਲੈਂਦੇ ਸੀ। ਸਪੈਸ਼ਲੀ ਇਹਨਾਂ ਦੇ ਟਾਰਗੇਟ ਜਿਹੜੇ ਸੀ, ਜਿਹੜੇ ਟਰੱਕ ਡਰਾਈਵਰ ਆਉਂਦੇ ਆ ਆਉਂਦੇ ਸੀ, ਥੋੜ੍ਹਾ ਚਿਰ ਰੁਕਦੇ ਸੀ, ਉਹਨਾਂ ਨੂੰ ਇਹ ਆਪਣਾ ਨਿਸ਼ਾਨਾ ਬਣਾਉਂਦੇ ਸੀ। ਇਹ ਤਕਰੀਬਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਐਕਟਿਵ ਗਰੋਹ ਸੀ ਤੇ ਇਹ ਅਸੀਂ ਮਿਹਨਤ ਕਰਕੇ ਸਾਡੀ ਟੀਮ ਵੱਲੋਂ, ਗੁਰਾਇਆ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਰਿਕਵਰੀ ਕੀ ਕੁਛ ਹੈ ਸਰ ਇਹਦੀ?
ਇਹਨਾਂ ਦੇ ਕੋਲੋਂ ਜਿਹੜੇ ਰਾਹਗੀਰਾਂ ਦੇ ਟਰੱਕ ਡਰਾਈਵਰਾਂ ਕੋਲੋਂ ਮੋਬਾਈਲ ਖੋਹੇ ਗਏ ਸੀ, ਬਾਰਾਂ ਮੋਬਾਈਲ ਬਰਾਮਦ ਕੀਤੇ ਆ। ਇੱਕ ਚੋਰੀਸ਼ੁਦਾ ਜਿਹੜਾ ਇਹਨਾਂ ਦਾ ਮੋਟਰਸਾਈਕਲ ਸੀ ਜਿਹਤੇ ਵਾਰਦਾਤਾਂ ਕਰਦੇ ਸੀ, ਉਹ ਬਰਾਮਦ ਕੀਤਾ ਗਿਆ ਤੇ ਜਿਹਨਾਂ ਦਾਤਰ ਦੀ ਵਰਤੋਂ ਕਰਦੇ ਸੀ ਲੋਕਾਂ ਨੂੰ ਡਰਾ ਕੇ ਤੇ ਉਹਨਾਂ ਦੇ ਸੱਟਾਂ ਮਾਰ ਕੇ ਜਿਹੜਾ ਇਹ ਖੋਹ ਕਰਦੇ ਸੀ, ਇਹ ਰਿਕਵਰ ਕੀਤਾ ਹੈਗਾ ਜੀ।
ਪਹਿਲ
ਕਿੰਨੇ ਮੈਂਬਰ ਹੈ ਸਰ ਗਰੋਹ ਦੇ?
ਇਹਨਾਂ ਦੇ ਅਸੀਂ ਤਿੰਨ ਮੈਂਬਰ ਜਿਹੜੇ ਆ ਉਹ, ਅਹ, ਕਰ ਲਏ ਹੈਗੇ ਆ, ਜਿਹਦੇ ਚ ਦੋ ਮੈਂਬਰ ਤੇ ਐਕਟਿਵ ਸੀ, ਜਿਹੜਾ ਤੀਸਰਾ ਸੀ ਉਹ ਵਿਅਕਤੀ ਜਿਹੜਾ ਸੀ ਇਹਨਾਂ ਦੇ ਮੋਬਾਈਲ ਲੈਂਦਾ ਸੀ ਤੇ ਅੱਗੇ ਭਈਆ ਭਈਆ ਲੋਕ, ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਹੋਰ ਬੰਦੇ ਜਿਹੜੇ ਉਹਦੇ ਜਾਣ ਪਛਾਣ ਵਾਲੇ ਸੀ, ਉਹਨਾਂ ਨੂੰ ਵੇਚਦਾ ਸੀ।
ਸ਼ਨਾਖਤ ਕੀ ਹੈ ਸਰ ਇਹਨਾਂ ਦੀ?
ਕੋਈ ਇਹਨਾਂ ਦੇ ਪਹਿਲੇ ਮੁਕੱਦਮੇ ਕੁਛ?
ਹਾਂਜੀ, ਇਹ ਸ਼ਨਾਖਤ ਜਿਹੜੇ ਨੇ, ਇਹ ਨਜ਼ਦੀਕੀ ਪਿੰਡ ਹੈਗਾ, ਅ, ਉੱਥੇ ਦੇ ਰਹਿਣ ਵਾਲੇ ਮੰਗਾ, ਸੁਨੀਲ ਤੇ ਸਰਬਜੀਤ ਨੇ ਤੇ ਇਹ ਕੁਝ ਜਮਾਲਪੁਰ ਦੇ ਨੇ ਲੋਕਲ ਰਹਿਣ ਵਾਲੇ ਤੇ ਇੱਕ ਫਗਵਾੜੇ ਨੂੰ ਬਿਲੋਂਗ ਕਰਦਾ ਹੈਗਾ ਜੀ।
ਸ਼ਨਾਖਤ ਕੀ ਹੈ ਜੀ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ?
ਕੋਈ ਪਹਿਲੇ ਮੁਕੱਦਮੇ ਇਹਨਾਂ 'ਤੇ?
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ, ਇਹਨਾਂ ਤੇ ਐਫ ਆਈ ਆਰਸ ਦਰਜ ਨੇ। ਜਿਹੜਾ ਬੰਦੇ ਕੋਲੋਂ ਅਸੀਂ ਮੋਬਾਈਲ ਰਿਕਵਰ ਕੀਤੇ ਆ, ਤੀਸਰਾ ਬੰਦਾ ਜਿਹੜਾ ਇਹਦਾ ਮੋਬਾਈਲ ਉਹ 'ਤੇ ਜੇ ਉਹਦਾ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ। ਜਿਹੜੇ ਦੋ ਦੋਸ਼ੀ ਮੇਨ ਨੇ, ਉਹਨਾਂ ਤੇ ਐਫ ਆਈ ਆਰਸ ਜਿਹੜੀਆਂ ਉਹ ਦਰਜ ਨੇ।
ਇਹ ਅਹ, ਤਿੰਨ ਮੈਂਬਰੀ ਗਰੋਹ ਹੈ ਜੀ ਜਾਂ ਹੋਰ ਵੀ ਮੈਂਬਰ ਇਹਨਾਂ ਦੇ ਵਿੱਚ ਹੈਗੇ?
ਇਹਦਾ ਅਸੀਂ ਚੱਲ ਰਿਹਾ ਫਰਦਰ, ਅਸੀਂ ਇਹਦੇ 'ਚ ਇੱਕ ਇੱਕ ਜਾਂ ਦੋ ਹੋਰ ਨਾਮਜ਼ਦ ਕਰਾਂਗੇ ਉਹਦੇ ਪੁੱਛਗਿੱਛ ਤੇ ਉਹਨਾਂ ਦੇ ਇੰਟਰੋਗੇਸ਼ਨ 'ਚ ਜਿਹੜਾ ਆ ਰਿਹਾ ਜੀ।
ਹੂੰ ਮੇਨ ਜਿਹੜਾ ਬਾਈਕ ਹੈ ਜੀ, ਉਹ ਵੀ ਚੋਰੀ ਦਾ?
ਇਹ ਬਾਈਕ ਦਾ ਅਸੀਂ ਤਸਦੀਕ ਕਰ ਰਹੇ ਹਾਂ, ਉਹ ਤਸਦੀਕ ਕਰਨ ਤੋਂ ਬਾਅਦ ਫਿਰ ਕਲੀਅਰ ਕਰਾਂਗੇ ਜੀ।